ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap। ਤਾਂ ਹੁਸ਼ਿਆਰਪੁਰ ਦਾ mohalla premgarh, ਪਿਛਲੇ ਕਾਫੀ ਦਿਨਾਂ ਤੋਂ ਇੱਥੋਂ ਦੇ ਲੋਕ ਜਿਹੜੇ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ siwrej ਲਾਈਨ ਬਲੋਕ ਹੋਣ ਕਾਰਨ ਲੋਕਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਝੱਲਣੀਆਂ ਪੈ ਰਹੀਆਂ ਸੀ। ਸੜਕ ਤੇ ਜਿਹੜੀ ਮੁੱਖ ਸੜਕ ਹੈ ਹੁਸ਼ਿਆਰਪੁਰ, ਜਦੋਂ ਕਮਾਲਪੁਰ ਚੌਂਕ ਤੋਂ ਅਸੀਂ ਇੱਧਰ ਗੁਰਦੁਆਰਾ ਸਿੰਘ ਸਭਾ ਵੱਲ ਨੂੰ ਜਾਂਦੇ ਹਾਂ ਤਾਂ ਸੜਕ ਦਾ ਕਾਫੀ ਜ਼ਿਆਦਾ ਬੁਰਾ ਹਾਲ ਸੀ siwrej ਦੀ ਲੀਕੇਜ ਦੇ ਕਾਰਨ। ਤਾਂ ਅੱਜ ਮੈਨੂੰ ਲੱਗਦਾ 7 ਤੋਂ 8 ਦਿਨਾਂ ਬਾਅਦ ਲੋਕਾਂ ਨੂੰ ਇਸ ਦਿੱਕਤ ਤੋਂ ਰਾਹਤ ਮਿਲੇਗੀ, ਕਿਉਂਕਿ ਆਪਾਂ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਹੁਸ਼ਿਆਰਪੁਰ ਤੋਂ ਜਿਹੜੇ ਸਾਡੇ siwermen ਨੇ, ਉਹ ਵੀ ਸਾਡਾ ਭਾਈਚਾਰਾ ਹੈ ਜਿਹੜਾ ਉਹ ਹੜਤਾਲ ਤੇ ਸੀ ਆਪਣੀਆਂ ਮੰਗਾਂ ਨੂੰ ਲੈ ਕੇ। ਤਾਂ ਜਿਵੇਂ ਹੀ ਹੜਤਾਲ ਖਤਮ ਹੁੰਦੀ ਹੈ ਤਾਂ ਅੱਜ siwermen ਆ ਜਿਹੜੀ ਆਪਣੀ ਡਿਊਟੀਆਂ ਤੇ ਵਾਪਸ ਪਰਤਦੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪਿੱਛੇ ਦੇ ਬਹੁਤ ਸਾਰੇ siwermen ਭਾਈਚਾਰਾ ਸਾਡਾ ਇੱਥੇ ਖੜਾ, ਤਾਂ ਪਿੱਛੇ ਕੰਮ ਹੈ ਜਿਹੜਾ ਉਹ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਤਾਂ ਲੋਕਾਂ ਨੂੰ ਹੁਣ ਕੁਝ ਹੀ ਦੇਰ ਤੱਕ ਇਸ ਤੋਂ ਰਾਹਤ ਮਿਲ ਜਾਵੇਗੀ। ਕੈਮਰਾ ਪਰਸਨ ਨੂੰ ਕਹਾਂਗੇ ਕਿ ਤਸਵੀਰਾਂ ਥੋੜ੍ਹੀਆਂ ਜ਼ੂਮ ਕਰਕੇ ਦਿਖਾ ਦਿੱਤੀਆਂ ਜਾਣ। ਤਾਂ ਦੂਜੇ ਪਾਸੇ ਜਿਹੜੀ ਵੱਡੀ ਗੱਡੀ ਹੈ ਜਿਹੜੀ ਇੱਕ ਪਹੁੰਚੀ ਹੋਈ ਹੈ, ਕੈਂਬੀ ਮਸ਼ੀਨ ਪਹੁੰਚੀ ਹੋਈ ਹੈ nagar nigam ਵੱਲੋਂ। ਤਾਂ ਗੱਲਬਾਤ ਕਰਨ ਲਈ ਸਾਡੇ ਨਾਲ ਆਗੂ ਸਾਹਿਬਾਨ ਵੀ ਮੌਜੂਦ ਨੇ। ਭੱਟੀ ਸਾਹਿਬ, ਪਿਛਲੇ ਕਾਫੀ ਦਿਨਾਂ ਤੋਂ ਹੜਤਾਲ ਚੱਲ ਰਹੀ ਸੀ, ਇਹ ਪ੍ਰੇਮਗੜ੍ਹ ਦੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਤਾਂ ਹੁਣ ਮੈਨੂੰ ਲੱਗਦਾ ਕਿ ਰਾਹਤ ਮਿਲੂਗੀ ਲੋਕਾਂ ਨੂੰ।
ਬਿਲਕੁਲ ਜੀ, ਪਹਿਲਾਂ ਤਾਂ ਤੁਹਾਡੇ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਤੇ। ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਦੱਸਣਾ ਚਾਹੁੰਦੇ ਹੁਸ਼ਿਆਰਪੁਰ ਸਾਰੇ ਲੋਕਾਂ ਨੂੰ ਕਿ ਜਿਹੜਾ 9 ਦਿਨ ਦੀ ਹੜਤਾਲ ਚੱਲ ਰਹੀ ਸੀ ਸੀਵਰਮੈਨਾਂ ਦੀ, ਉਹਨਾਂ ਦੀ ਜਾਇਜ਼ ਮੰਗ ਸੀਗੀ ਕਿ ਕਿਉਂਕਿ 10,000 ਰੁਪਏ ਦੇ ਵਿੱਚ ਕਿਸੇ ਵੀ ਮੁਲਾਜ਼ਮ ਦਾ ਗੁਜ਼ਾਰਾ ਨਹੀਂ ਹੁੰਦਾ ਅੱਜ ਦੀ ਮਹਿੰਗਾਈ ਦੇ ਸਮੇਂ ਦੇ ਵਿੱਚ, ਚਾਹੇ ਉਹ siwermen ਆ, ਚਾਹੇ ਉਹ ਸਫਾਈ ਸੇਵਕ ਆ, ਚਾਹੇ ਉਹ ਆਊਟਸੋਰਸ ਮੁਲਾਜ਼ਮ ਆ, ਚਾਹੇ ਕੋਈ ਕਰਮਚਾਰੀ ਆ। 10,000 ਰੁਪਏ ਬਹੁਤ ਛੋਟੀ ਅਮਾਉਂਟ ਆ ਕਿਸੇ ਵੀ ਕੰਮ ਲਈ। ਔਰ ਸਾਡੀ ਲਗਾਤਾਰ ਮੰਤਰੀ ਸਾਹਿਬ ਨਾਲ ਇਸ ਚੱਕਰ ਦੇ ਵਿੱਚ ਮੀਟਿੰਗ ਹੁੰਦੀਆਂ ਰਹੀਆਂ, ਅਸੀਂ ਉਹਨਾਂ ਨਾਲ ਗੱਲਬਾਤ ਚੱਲਦੀ ਰਹੀ। ਅੱਜ ਸਵੇਰੇ ਤੜਕਸਾਰ ਉਹਨਾਂ ਦੇ ਨਾਲ 7:30 ਵਜੇ ਮੀਟਿੰਗ ਹੋਈ ਆ ਰੈਸਟ ਹਾਊਸ ਦੇ ਵਿੱਚ। ਔਰ ਇਹਨਾਂ ਦੀਆਂ ਦੋ ਹੀ ਸ਼ਰਤਾਂ ਸੀਗੀਆਂ। ਪਹਿਲੀ ਸ਼ਰਤ ਤਾਂ ਸੀਗੀ ਰੈਗੂਲਰ ਦੀ, ਕਿ ਜਿਹੜਾ siwermen ਔਰ ਕੰਮ ਹੈਗਾ ਵਾ ਔਰ ਇੰਨਾ ਗੰਦਾ ਕੰਮ ਆ ਵੀ ਇਹ ਕੱਚੇ ਤੌਰ ਤੇ ਹੋਣਾ ਨਹੀਂ ਚਾਹੀਦਾ ਕਿ ਇਹ ਔਰ ਇਹਨੂੰ ਪੱਕਾ ਕੀਤਾ ਜਾਵੇ ਜਲਦ ਤੋਂ ਜਲਦ। ਮੰਤਰੀ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਵੀ ਇਹ ਸਟੇਟ ਲੈਵਲ ਦੀ ਪਾਲਿਸੀ ਹੈਗੀ ਆ, ਸਟੇਟ ਲੈਵਲ ਦਾ ਕੰਮ ਹੈਗਾ ਵਾ, ਜਿਹੜਾ ਕਿ ਇਹਨੂੰ ਆਪਾਂ ਸਟੇਟ ਲੈਵਲ ਤੇ ਕੰਮ ਕਰਾਂਗੇ ਨਾ, ਉਹਦੀ ਜੋ ਮੰਗ ਹੋਊਗੀ ਉਹਦੇ ਸੀਐਮ ਸਾਹਿਬ ਦੇ ਥਰੂ ਉਹ ਫਿਰ ਹੀ ਫੈਸਲਾ ਲਿਆ ਜਾਵੇ। ਲੇਕਿਨ ਜਿਹੜੀ ਇੱਕ ਤਨਖਾਹ ਦੀ ਗੱਲ ਕਰਦੇ ਸੀ ਵੀ ਸਾਡਾ ਜਿਹੜਾ ਵਾਜਿਬ ਰੇਟ ਹੋਵੇ, ਜਿਹਦੇ 'ਚ 10,000 'ਚ ਕੁਛ ਨਹੀਂ ਹੁੰਦਾ, ਵੀ ਘੱਟੋ ਘੱਟ 20-25 ਹਜ਼ਾਰ 30,000 ਦੀ ਡਿਮਾਂਡ ਸੀਗੀ ਇਹਨਾਂ ਦੀ, ਵੀ ਉਹ ਵਾਜਿਬ ਰੇਟ ਹੋਵੇ ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲ ਸਕੇ। ਮੰਤਰੀ ਸਾਹਿਬ ਨੇ ਇਹਨਾਂ ਨੂੰ ਆਸ਼ਵਾਸਨ ਦਿੱਤਾ, ਭਰੋਸਾ ਦਿੱਤਾ, ਗੱਲ ਕਹਿ ਦਿੱਤੀ ਕਿ ਕਲੀਅਰ ਕਰ ਦਿੱਤਾ ਕਿ ਅਗਲੇ ਮਹੀਨੇ ਦੀ ਜਿਹੜੀ ਤਨਖਾਹ ਇਹਨਾਂ ਨੂੰ ਉਹ ਵੱਧ ਕੇ ਮਿਲੇਗੀ। ਜੁਲਾਈ ਦੇ ਵਿੱਚ ਜੋ ਪਹਿਲੇ ਹਫਤੇ ਤਨਖਾਹ ਮਿਲੇਗੀ ਜੂਨ ਦੀ, ਉਹ ਵੱਧ ਕੇ ਮਿਲੇਗੀ।
ਪਰ ਉਹਨੂੰ ਸੱਚ ਕਿੰਨਾ ਕੁ ਮੰਨਿਆ ਜਾਵੇ ਮੰਤਰੀ ਸਾਹਿਬ ਦੇ ਉਸ ਬਿਆਨ ਨੂੰ? ਜੇਕਰ ਉਹ ਨਹੀਂ ਵੱਧ ਕੇ ਆਉਂਦੀ ਹੈ, ਕੱਲ੍ਹ ਨੂੰ ਹੋ ਸਕਦਾ ਕਹਿ ਦੇਣ ਕਿ ਕੋਈ ਪਾਲਿਸੀ ਨਹੀਂ, ਸਾਨੂੰ ਪਹਿਲਾਂ ਮਤੇ ਪਾਸ ਕਰਨੇ ਪੈਂਦੇ ਨੇ, ਮੀਟਿੰਗਾਂ ਕਰਨੀਆਂ ਪੈਂਦੀਆਂ ਨੇ। ਮੰਤਰੀ ਸਾਹਿਬ ਹੈ ਕੈਪੇਬਲ ਆਪਣੇ ਲੈਵਲ ਤੇ ਇਹ ਫੈਸਲਾ ਲੈਣ ਵਾਲੇ? ਕਿਉਂਕਿ ਉਹਨਾਂ ਕੋਲ ਅਹੁਦਾ ਹੈ ਜੀ, ਇਹ ਉਹ ਲੋਕਲ ਬਾਡੀ ਮਿਨਿਸਟਰ ਨੇ।
ਹਾਂਜੀ ਸਰ, ਬਿਲਕੁਲ ਉਹ ਕੈਪੇਬਲ ਆ ਜੀ, ਉਹ ਮਾਲਕ ਹੈਗੇ ਲੋਕਲ ਬਾਡੀ ਡਿਪਾਰਟਮੈਂਟ ਦੇ। ਉਹਨਾਂ ਨੇ ਕਮਿਸ਼ਨਰ ਨੂੰ ਸਾਡੇ ਸਾਹਮਣੇ ਬੈਠੇ ਕਾਲ ਕੀਤੀ ਔਰ ਉਹਨਾਂ ਨੇ ਕਿਹਾ ਵੀ ਜਿਹੜਾ ਇਹਨਾਂ ਦਾ ਤੁਸੀਂ ਮਤਾ ਤਨਖਾਹ ਵਾਧੇ ਦੇ ਵਿੱਚ ਕਰਨ ਦਾ ਪਾਇਆ ਹੈਗਾ, ਉਹ ਮੈਨੂੰ ਜਲਦ ਭੇਜਿਆ ਜਾਵੇ, ਕਿਉਂਕਿ ਪਹਿਲਾਂ ਵੀ ਮਤੇ ਗਏ ਹੋਏ ਆ। ਕਹਿੰਦੇ ਅਸੀਂ ਇਹਨਾਂ ਦੀ ਜਿਹੜੀ ਤਨਖਾਹ ਅਗਲੇ ਮਹੀਨੇ ਵਧਾ ਕੇ ਦੇਣੀ ਆ। ਔਰ ਇਹਨਾਂ ਨੇ ਵੀ ਕਲੀਅਰ ਕਰ ਦਿੱਤੀ ਗੱਲ ਮੰਤਰੀ ਸਾਹਿਬ ਸਾਹਮਣੇ ਕਿ ਅਗਰ ਅਗਲੇ ਹਫਤੇ, ਪਹਿਲੇ ਹਫਤੇ ਦੇ ਵਿੱਚ ਅਗਰ ਤਨਖਾਹ ਨਹੀਂ ਵੱਧਦੀ ਤਾਂ ਇਹ ਫਿਰ ਹੜਤਾਲ ਤੇ ਚਲੇ ਜਾਣਗੇ। ਮੰਤਰੀ ਸਾਹਿਬ ਨੂੰ ਕਲੀਅਰ ਕੱਟ ਗੱਲ ਕਰ ਦਿੱਤੀ, ਪਰ ਮੰਤਰੀ ਸਾਹਿਬ ਨੇ ਭਰੋਸਾ ਦਿੱਤਾ ਤੁਹਾਨੂੰ ਇਦਾਂ ਦੀ ਲੋੜ ਨਹੀਂ ਪਏਗੀ, ਤੁਹਾਨੂੰ ਤਨਖਾਹ ਵੱਧ ਕੇ ਮਿਲੇਗੀ।
ਪਰ ਭੱਟੀ ਸਾਹਿਬ, ਗੱਲ ਇਹ ਆ ਕਿ ਜਦੋਂ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ, ਕਾਂਗਰਸ ਵਕਤ ਵੀ ਤੁਸੀਂ ਇਸੇ ਤਰ੍ਹਾਂ ਧਰਨਿਆਂ ਤੇ ਸੀ, ਹਨਾ? ਬਹੁਤ ਸਾਰੀਆਂ ਅਸੀਂ ਸਫਾਈ ਸੇਵਕਾਂ ਦੀਆਂ ਵੀ ਖਬਰਾਂ ਕੀਤੀਆਂ ਨੇ, ਉਹਨਾਂ ਦੀ ਵੀ ਤਨਖਾਹ ਦੇ ਵਿੱਚ ਇਜ਼ਾਫਾ ਹੋਇਆ। 3 ਸਾਲ ਦੇ ਕਰੀਬ ਸਮਾਂ ਹੋ ਗਿਆ, ਅਜੇ ਤੱਕ ਵੀ ਇਹਨਾਂ ਨੂੰ ਸਰਕਾਰ ਦੇ ਬਾਰੇ ਪੂਰਾ ਪਤਾ ਨਹੀਂ ਲੱਗ ਸਕਿਆ, ਜਾਂ ਮਾਫੀ ਚਾਹੁੰਦਾ, ਮੁਲਾਜ਼ਮਾਂ ਦੀਆਂ ਮੰਗਾਂ ਬਾਰੇ ਨਹੀਂ ਇਹਨਾਂ ਨੂੰ ਪਤਾ ਲੱਗ ਸਕਿਆ, ਕਿਉਂਕਿ ਤਨਖਾਹਾਂ ਵੀ ਤਾਂ ਵਧਣਗੀਆਂ ਜੇਕਰ ਪੰਜਾਬ ਸਰਕਾਰ ਕੋਈ ਪੈਸਾ ਭੇਜੇਗੀ nagar nigam ਨੂੰ। ਪਰ ਜੋ ਸਾਡੇ ਤੋਂ ਰਿਪੋਰਟ ਅੱਜ ਤੱਕ ਪੰਜਾਬ ਸਰਕਾਰ ਨੇ ਪੈਸਾ ਹੀ ਨਹੀਂ ਭੇਜਿਆ ਜੀ ਕੋਈ।
ਨਹੀਂ ਸਰਕਾਰ, ਪੰਜਾਬ ਸਰਕਾਰ ਦੀ ਚਲੋ ਗੱਲ ਠੀਕ ਆ, ਪੈਸਾ ਨਹੀਂ ਭੇਜਿਆ, ਲੇਕਿਨ hoshiarpur ਕਾਰਪੋਰੇਸ਼ਨ ਇਹ ਸક્ષਮ ਆ ਆਪਣੇ ਬਲਬੂਤੇ ਤੇ, ਉਹ ਲਿਖਦੀ ਹੈ ਕਿ ਅਸੀਂ ਅਗਰ ਇਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਕਰਦੇ ਹਾਂ ਤਾਂ ਅਸੀਂ ਪੈਸਾ ਦੇਣ ਨੂੰ ਤਿਆਰ ਹਾਂ, ਕਿਸੇ ਕੋ ਸਰਕਾਰ ਕੋ ਮੰਗਣ ਦੀ ਵੀ ਲੋੜ ਨਹੀਂ ਹੈਗੀ। ਦੂਸਰੀ ਗੱਲ ਕੀਤੀ ਜਾਵੇ ਕਿ ਹੜਤਾਲਾਂ ਤਾਂ ਪਹਿਲਾਂ ਵੀ ਚੱਲਦੀਆਂ ਰਹੀਆਂ ਨਾ, ਪਹਿਲਾਂ ਵੀ ਸਰਕਾਰਾਂ, ਆਪਾਂ ਕਿਸੇ ਸਰਕਾਰ ਦੀ ਫੇਵਰ ਨਹੀਂ ਕਰਦੇ, ਕਿਸੇ ਸਰਕਾਰ ਦੇ ਖਿਲਾਫ ਨਹੀਂ ਗੱਲ ਕਰਦੇ, ਲੇਕਿਨ ਇਹ ਮਤਲਬ ਉਹਨਾਂ ਦੀ ਡਿਊਟੀ ਬਣਦੀ ਹੈ ਸਰਕਾਰਾਂ ਦੀ, ਚਾਹੇ ਕੋਈ ਵੀ ਹੋਵੇ, ਕਿ ਇਹ ਬੰਦੇ ਦੇਖੋ 20 ਇਹ ਪ੍ਰਧਾਨ ਜੀ ਸਾਡੇ ਹੈਗੇ ਆ, ਇਹ 2001 ਦੀ ਭਰਤੀ ਆ, ਅੱਜ 2025 ਚੱਲ ਗਿਆ, ਕਿਆ ਉਹਨਾਂ ਦੀ ਡਿਊਟੀ ਨਹੀਂ ਬਣਦੀ ਸੀ, ਮੋਰਲ ਡਿਊਟੀ, ਜੋ ਅਫਸਰ ਸਾਹਿਬਾਨ ਆ, ਜੋ ਕੌਂਸਲਰ ਆ, ਜੋ ਪ੍ਰਧਾਨ ਆ, ਜੋ mayor ਆ, ਕਿ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ?
ਕਿੰਨੀ ਕਿੰਨੀ ਤਨਖਾਹ ਸੀ ਤੁਹਾਡੀ?
ਮੈਂ 1800 ਦੇ ਲੱਗਾ ਜੀ।
ਤੇ ਹੁਣ ਕਿੰਨੀ ਤਨਖਾਹ ਜੀ?
ਹੁਣ 10,800।
ਬਸ ਦੋ ਹੀ।
ਮਤਲਬ ਫਿਰ ਕਿੱਦਾਂ ਗੁਜ਼ਾਰਾ ਹੋ ਰਿਹਾ? 2001 ਤੋਂ ਲੈ ਕੇ ਜੇ ਸਾਲ ਦੀ 1000 ਰੁਪਈਆ ਵੀ ਵੱਧਦੇ ਤਾਂ ਮੈਨੂੰ ਲੱਗਦਾ ਹੁਣ ਤੱਕ ਨੂੰ ਜ਼ਿਆਦਾ ਨਹੀਂ ਤਾਂ 27-28 ਹਜ਼ਾਰ ਤਨਖਾਹ ਹੁੰਦੀ।
ਹੋਣੇ ਚਾਹੀਦੇ ਸੀ।
ਕਿਵੇਂ ਘਰਾਂ ਦੇ ਗੁਜ਼ਾਰੇ ਹੁੰਦੇ ਨੇ? ਇੰਨੀ ਮਹਿੰਗਾਈ ਆ, 10,000 ਦੇ ਵਿੱਚ ਕਿਵੇਂ ਫਿਰ ਗੁਜ਼ਾਰੇ ਚੱਲਦੇ ਨੇ? ਕਦੀ ਮੰਤਰੀ ਨੂੰ, ਕਦੀ mayor ਨੂੰ ਨਹੀਂ ਦੱਸਿਆ, ਜਿਹੜੇ ਆਪ ਤਾਂ ਨਾਲ ਗੰਨਮੈਨ ਲੈ ਕੇ ਫਿਰਦੇ ਨੇ, ਸਰਕਾਰੀ ਮਹਿਲਾਂ ਦੇ ਵਿੱਚ ਰਹਿੰਦੇ ਨੇ?
mayor ਨੂੰ ਵੀ ਦੱਸਿਆ, ਸਾਰੇ ਮੰਤਰੀਆਂ ਨੇ ਵੀ ਦੱਸਿਆ ਜੀ, ਨਹੀਂ ਸਰਦਾ ਸਾਡਾ।
ਹਾਂਜੀ, ਰਾਜਾ ਜੀ, ਕੀ ਕਹਿਣਾ ਚਾਹੁੰਦੇ ਹੋ? ਚਲੋ ਮੰਗਾਂ ਦੱਸ ਦਿੱਤੀਆਂ, ਲੋਕਾਂ ਨੂੰ ਹੁਣ ਕਿੰਨੀ ਕੁ ਰਾਹਤ ਮਿਲੇਗੀ ਜੀ, ਕਿਉਂਕਿ ਕੰਮ ਪਿੱਛੇ ਜਿਹੜਾ ਜ਼ੋਰ ਸ਼ੋਰ ਤੇ ਚੱਲ ਰਿਹਾ ਜੀ?
ਆਪਾਂ ਜਲਦ ਤੋਂ ਜਲਦ ਸਭ ਤੋਂ ਪਹਿਲਾਂ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਵਾਇਆ ਵੀ ਪ੍ਰੇਮਗੜ੍ਹ ਦਾ ਚ ਬਹੁਤ ਤੰਗੀ ਆ ਰਹੀ ਹੈ, siwrej ਕਰਕੇ ਪਾਣੀ ਬਹੁਤ ਜ਼ਿਆਦਾ ਵਾ, ਲੋਕਾਂ ਨੂੰ ਲੰਘਣ ਦੀ, ਵੜਨ ਦੀ ਔਰ ਬਿਮਾਰੀ ਫੈਲਣ ਦਾ ਬਹੁਤ ਡਰ ਵਾ। ਇਸ ਕਰਕੇ ਆਪਾਂ ਇਸ ਪਹਿਲ ਦੇ ਆਧਾਰ ਤੇ ਪ੍ਰੇਮਗੜ੍ਹ ਨੂੰ ਸਾਫ਼ ਸੁਥਰਾ ਕਰਨ ਲਈ ਸੀਵਰਮੈਨਾਂ ਨੇ, ਸਾਡੇ ਭਰਾਵਾਂ ਨੇ, ਦੇਖੋ ਪੂਰੀ ਟੀਮ ਲੱਗੀ ਹੋਈ ਹੈ ਇਸ ਨੂੰ ਕਲੀਅਰ ਕਰਨ ਦੀ। ਇਸ ਤੋਂ ਬਾਅਦ ਸੋਮਵਾਰ ਤੋਂ ਬਾਅਦ ਰੈਗੂਲਰ ਪੂਰਾ ਸ਼ਹਿਰ ਕਲੀਅਰ ਕਰਤਾ ਜਾਊਗਾ।
ਤੇ ਹੁਣ ਜਿਵੇਂ ਭੱਟੀ ਸਾਹਿਬ ਨੇ ਦੱਸਿਆ ਕਿ ਤਨਖਾਹ ਨਹੀਂ ਵੱਧ ਕੇ ਆਵੇਗੀ ਤਾਂ ਅਸੀਂ ਮੁੜ ਤੋਂ ਫਿਰ ਜਿਹੜਾ ਉਹ ਸੰਘਰਸ਼ ਦਾ ਰਸਤਾ ਜਿਹੜਾ ਤੁਸੀਂ ਅਪਣਾਓਗੇ ਜੀ ਫਿਰ?
ਹਾਂਜੀ, ਉਹ ਫਿਰ ਆਪਾਂ ਇਕੱਲੇ siwermen ਨਹੀਂ ਬੈਠੂਗੇ, ਪੂਰੇ ਪੰਜਾਬ 'ਚ ਆਪਾਂ hadtaal ਕਰਾਵਾਂਗੇ। ਜਿੰਨੇ ਵੀ ਸਾਡੇ ਨਾਲ ਚੱਲਦੀਆਂ ਸੰਸਥਾ ਚੱਲਦੀਆਂ ਪਈਆਂ ਵਾ, ਯੂਨੀਅਨਾਂ ਚੱਲਦੀਆਂ ਪਈਆਂ, ਆਪਾਂ ਸਾਰਿਆਂ ਨੇ ਇੱਕ ਮੀਟਿੰਗ ਕਰਕੇ ਆਪਾਂ ਜੇਕਰ ਇਹਨਾਂ ਦਾ ਜਲਦ ਨਹੀਂ ਤਨਖਾਹ ਨਹੀਂ ਵੱਧਦੀ ਤਾਂ ਆਪਾਂ ਫਿਰ ਹੜਤਾਲ ਤੇ ਜਾਵਾਂਗੇ। ਇਕੱਲੇ siwermen ਨਹੀਂ ਜਾਊਗੇ, ਇਹਨਾਂ ਸਾਰੇ ਆਊਟਸੋਰਸ ਮੁਲਾਜ਼ਮ ਜਿੰਨੇ ਵੀ ਸਫਾਈ ਸੇਵਕ ਹੈਗੇ ਸਾਰੇ ਹੜਤਾਲ ਤੇ ਜਾਊਗੇ।
ਆਖਰੀ ਸਵਾਲ ਹੈ ਜੀ, ਸਰਕਾਰਾਂ ਬੇਸ਼ਰਮ ਕਿਉਂ ਨੇ? ਸਰਕਾਰਾਂ ਤੋਂ ਭਾਵ ਹੈ ਕਿ ਰਾਜਨੀਤਿਕ ਪਾਰਟੀਆਂ ਬੇਸ਼ਰਮ ਕਿਉਂ ਨੇ? ਕਾਂਗਰਸ ਵੇਲੇ ਵੀ ਸਾਡੇ ਸਫਾਈ ਸੇਵਕਾਂ ਦਾ, ਸੀਵਰਮੈਨਾਂ ਦਾ ਵਿਚਾਰਿਆਂ ਦਾ ਇਹੀ ਹਾਲ ਸੀ। ਕਦੇ ਘੰਟਾ ਘਰ ਚੌਂਕ ਦੇ ਵਿੱਚ ਵੱਡੇ ਪੱਧਰ ਤੇ ਪ੍ਰੋਟੈਸਟ ਕੀਤਾ ਜਾਂਦਾ, ਕਦੇ ਇਹ nagar nigam ਦੇ ਵਿੱਚ ਕੀਤਾ ਜਾਂਦਾ। ਹਾਲਾਤ ਅੱਜ ਵੀ ਜਿਉਂ ਦੇ ਤਿਉਂ ਬਰਕਰਾਰ ਨੇ ਜੀ। ਪਾਰਟੀਆਂ ਕਿਉਂ ਬੇਸ਼ਰਮ ਨੇ ਜੀ?
ਜਦੋਂ ਕੁਰਸੀ ਉਹਨਾਂ ਕੋਲ ਨਹੀਂ, ਜਦੋਂ ਸਰਕਾਰ ਨਹੀਂ ਹੁੰਦੀ ਹੈ, ਉਦੋਂ ਤਾਂ ਝੋਲੀਆਂ ਅੱਡ ਅੱਡ ਹੱਥ ਜੋੜ ਜੋੜ ਕਹਿੰਦੇ ਵੀ ਤੁਹਾਡਾ ਪਹਿਲ ਦੇ ਆਧਾਰ ਤੇ ਆਪਾਂ ਕੰਮ ਕਰਾਂਗੇ। ਜਦੋਂ ਸਰਕਾਰ ਬਣ ਜਾਂਦੀ ਹੈ, ਜਦੋਂ ਕੁਰਸੀ ਉਹਨਾਂ ਕੋਲ ਆ ਜਾਂਦੀ ਹੈ, ਕੁਰਸੀ ਦਾ ਨਸ਼ਾ ਹੋ ਜਾਂਦਾ ਤਾਂ ਜਿਹੜੇ ਆਮ ਵਰਗ ਹੁੰਦੇ ਉਹਨਾਂ ਭੁੱਲ ਜਾਂਦੇ ਆ।
ਬਹੁਤ ਬਹੁਤ ਧੰਨਵਾਦ ਜੀ। ਸੋ ਤਸਵੀਰਾਂ ਤੁਹਾਨੂੰ ਇੱਕ ਵਾਰ ਮੁੜ ਤੋਂ ਦਿਖਾ ਦਿੰਦੇ ਆ ਕਿ ਸਾਡੇ ਜਿਹੜੇ siwermen ਆ ਇੱਥੇ ਉਹ ਪਹੁੰਚੇ ਹੋਏ ਨੇ mohalla premgarh। ਪਿਛਲੇ ਕਾਫੀ ਦਿਨਾਂ ਤੋਂ ਜਿਹੜੀਆਂ ਇੱਥੋਂ ਦੀਆਂ ਲੋਕਾਂ ਨੂੰ ਦਿੱਕਤਾਂ ਝੱਲਣੀਆਂ ਪੈ ਰਹੀਆਂ ਸੀ, ਤਾਂ ਹੁਣ nagar nigam ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਪੰਜਾਬ ਦੇ ਜਿਹੜੇ ਕੈਬਨਿਟ ਮੰਤਰੀ ਨੇ ਡਾਕਟਰ ਰਵਜੋਤ ਵੱਲੋਂ, ਜਿਨ੍ਹਾਂ ਤੋਂ ਸਥਾਨਕ ਸਰਕਾਰਾਂ ਵਿਭਾਗ ਹੈ, ਸਮੂਹ ਨਗਰ ਇਹ ਕਾਰਪੋਰੇਸ਼ਨਾਂ ਜਿਨ੍ਹਾਂ ਦੇ ਅਧੀਨ ਆਉਂਦੀਆਂ ਨੇ, ਤਾਂ ਹੁਣ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਕਿ ਅਗਲੇ ਮਹੀਨੇ ਤੋਂ ਜਿਹੜੀ ਤੁਹਾਡੀ ਤਨਖਾਹ ਹੋਵੇਗੀ ਉਸ ਵਿੱਚ ਇਜ਼ਾਫਾ ਹੋਵੇਗਾ। ਪਰੰਤੂ ਨਾਲ ਦੇ ਨਾਲ ਜੇਕਰ ਆਪਾਂ ਇਹਨਾਂ ਦੀ ਗੱਲ ਕਰੀਏ, ਨੁਮਾਇੰਦਿਆਂ ਦੀ ਗੱਲ ਕਰੀਏ, ਤਾਂ ਉਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਜੇਕਰ ਤਨਖਾਹ ਨਹੀਂ ਆਉਂਦੀ ਹੈ, ਜੇਕਰ ਕੋਈ ਆਨਾਕਾਨੀ ਹੁੰਦੀ ਹੈ, ਤਾਂ ਇੱਕ ਵਾਰ ਮੁੜ ਤੋਂ ਫਿਰ ਉਹ ਇਕੱਲੇ ਹੁਸ਼ਿਆਰਪੁਰ ਦੇ ਵਿੱਚ ਨਹੀਂ ਬਲਕਿ ਪੰਜਾਬ ਭਰ ਦੇ ਵਿੱਚ ਆਪਣੇ ਉਹ ਧਰਨੇ ਪ੍ਰਦਰਸ਼ਨ ਤੇ ਬੈਠਣਗੇ। ਤਾਂ ਦੂਜੇ ਪਾਸੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਜਿਹੜੀ ਉਹ ਕੈਂਬੀ ਮਸ਼ੀਨ ਹੈ ਉਹ ਵੀ ਪਹੁੰਚੀ ਹੋਈ ਹੈ। ਤਾਂ mohalla premgarh ਦੇ ਲੋਕਾਂ ਨੂੰ ਅੱਜ ਜ਼ਰੂਰ ਹੈ ਜਿਹੜੀ ਉਹ ਰਾਹਤ ਮਿਲੇਗੀ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, GNA University. Inspiring.